ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਤਿੰਨਾਂ ਦਾ ਪਾਵਨ ਪ੍ਰਕਾਸ਼ ਸੋਲਾਂ ਸੌ ਤੀਹ ਈਸਵੀ ਨੂੰ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਧੰਨ ਜਨਨੀ ਜਿਨ ਜਾਇਆ ਧੰਨ ਪਿਤਾ ਪ੍ਰਧਾਨ, ਧੰਨਤਾ ਯੋਗ ਸਤਿਕਾਰਯੋਗ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਮਾਤਾ ਨਿਹਾਲ ਕੌਰ ਜੀ, ਜੋ ਦੂਸਰਾ ਨਾਮ ਇਤਿਹਾਸ ਵਿੱਚ ਉਹਨਾਂ ਦਾ ਦਿੱਤਾ ਗਿਆ ਹੈ, ਤਿੰਨਾਂ ਦੀ ਪਾਵਨ ਕੁੱਖ ਤੋਂ ਸਾਹਿਬਾਂ ਦਾ ਪਾਵਨ ਪ੍ਰਕਾਸ਼ ਹੁੰਦਾ ਹੈ। ਆਪ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਤਿੰਨਾਂ ਦੇ ਪੋਤਰੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪੰਜ ਸੁਪੁੱਤਰ ਨੇ, ਬਾਬਾ ਸੂਰਜਮਲ ਜੀ, ਬਾਬਾ ਅਟਲ ਰਾਏ, ਬਾਬਾ ਅਣੀ ਰਾਏ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਇੱਕ ਸਤਿਗੁਰਾਂ ਦੀ ਧੀ ਬੀਬੀ ਵੀਰੋ ਜੀ। ਇਹ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ, ਤਿੰਨਾਂ ਦੇ ਗ੍ਰਹਿ ਵਿਖੇ ਇਹ ਦੂਸਰੇ ਫਰਿਆਂਦ ਦਾ ਜਨਮ ਹੁੰਦਾ ਹੈ ਗੁਰੂ ਹਰਰਾਏ ਸਾਹਿਬ, ਕਿਉਂਕਿ ਵੱਡੇ ਬਾਬਾ ਧੀਰਮਲ ਜੀ ਸਨ, ਇਹ ਉਹਨਾਂ ਤੋਂ ਚਾਰ ਸਾਲ ਆਰਬਲਾ ਵਿੱਚ ਛੋਟੇ ਸਨ ਗੁਰੂ ਹਰਰਾਏ ਸਾਹਿਬ ਮਹਾਰਾਜ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਾਲਕ ਦੇ ਦੀਦਾਰ ਕੀਤੇ, ਬੜੀ ਪ੍ਰਸੰਨਤਾ ਜ਼ਾਹਰ ਕੀਤੀ, ਆਖਿਆ ਰੱਬੀ ਰੂਹ ਪ੍ਰਗਟ ਹੋਈ ਹੈ ਤੇ ਬੜੀ ਚੰਗੀ ਸੁਰਤ ਤੇ ਸੀਰਤ ਦੇ ਮਾਲਕ ਹੋਣਗੇ। ਉਹੀ ਬਾਤ ਸੱਚ ਹੁੰਦੀ ਹੈ। ਹਜ਼ੂਰ ਦਾ ਤਮਾਮ ਜੀਵਨ ਪੜ੍ਹ ਕੇ ਵੇਖੋ, ਰੱਬੀ ਭੈ ਵਾਲੇ ਬੜੀ ਨਿਮਰਤਾ ਪਿਆਰ ਵਿੱਚ ਰਹਿ ਕਰਕੇ ਉਹਨਾਂ ਨੇ ਮਨੁੱਖਤਾ ਨੂੰ ਰੂਹਾਨੀਅਤ ਦਾ ਉਪਦੇਸ਼ ਤੇ ਸੰਦੇਸ਼ ਜਿਹੜਾ ਹੈ ਸਤਿਗੁਰਾਂ ਨੇ ਝੋਲੀ ਪਾਇਆ। ਉਪਰੰਤ ਜੀਵਨ ਦੀ ਤੋਰ ਅੱਗੇ ਤੁਰਦੀ ਹੈ ਤੇ ਸਤਿਗੁਰਾਂ ਦੇ ਸ਼ਸਤਰ ਤੇ ਸ਼ਾਸਤਰ ਵਿੱਦਿਆ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਂਦਾ ਹੈ। ਗੁਰੂ ਘਰ ਅੰਦਰ ਸ਼ਸਤਰ ਦਾ ਅਭਿਆਸ, ਸ਼ਸਤਰ ਚਲਾਉਣੇ, ਘੋੜਸਵਾਰੀ, ਉਹ ਅਭਿਆਸ ਸਿੱਖਾਂ ਵਿੱਚ ਰਹਿ ਕੇ ਕੀਤਾ ਹੈ ਤੇ ਨਾਲ ਸ਼ਾਸਤਰ ਬਾਣੀ ਦਾ, ਵਿੱਦਿਆ ਦਾ ਅਧਿਐਨ ਜਿਹੜਾ ਹੈ ਉਹ ਵੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਕੀਤਾ ਹੈ। ਇੱਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਸ ਵੇਲੇ ਗੁਰਤਾ ਗੱਦੀ ਤੇ ਨੇ। ਉਹਨਾਂ ਤੋਂ ਬਾਅਦ ਉਹ ਅੱਗੇ ਜੀਵਨ ਦਾ ਜਿਵੇਂ ਸਮਾਂ ਚੱਲਦਾ ਹੈ ਤੇ ਸਤਿਗੁਰੂ ਅਗਲੀ ਤਿਆਰੀ ਵਾਸਤੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਮਨੁੱਖਤਾ ਦੇ ਭਲੇ ਹਿੱਤ ਚਾਰ ਜੰਗਾਂ ਉਹਨਾਂ ਨੇ ਕੀਤੀਆਂ, ਉਹਨਾਂ ਦੀ ਸ਼ਰਨ ਵਿੱਚ ਰਹਿ ਕਰਕੇ ਬਚਪਨ ਤੋਂ ਬੜੀ ਵੱਡੀ ਸਿੱਖਿਆ ਗ੍ਰਹਿਣ ਕੀਤੀ ਕਿ ਗੁਰੂ ਕੇ ਭਾਣੇ ਵਿੱਚ ਸਿੱਖ ਕਿਸ ਤਰ੍ਹਾਂ ਪ੍ਰਵਾਨ ਹੁੰਦਾ ਹੈ। ਗੁਰੂ ਦਰ ਜਿਹੜਾ ਸਿੱਖ ਹੈ ਉਹੀ ਕਬੂਲ ਪੈਂਦਾ ਹੈ ਜਿਹੜਾ ਗੁਰੂ ਕੇ ਭਾਣੇ ਵਿੱਚ ਰਹਿੰਦਾ ਹੈ। ਜਿਹਨੂੰ ਪਾਤਸ਼ਾਹ ਨੇ ਬਾਣੀ ਕਿਹਾ ਨਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਪਾਤਸ਼ਾਹ ਕਹਿੰਦੇ ਸਿੱਖ ਉਹੀ ਭਲਾ ਹੈ, ਉਹ ਮੇਰਾ ਮਿੱਤਰ ਹੈ, ਉਹ ਮੇਰਾ ਭਰਾ ਹੈ, ਉਹ ਮੇਰਾ ਰਿਸ਼ਤੇਦਾਰ ਹੈ ਜਿਹੜਾ ਭਾਣੇ ਵਿੱਚ ਚੱਲਦਾ ਹੈ। ਤੋ ਇਹ ਭਾਣੇ ਵਿੱਚ ਰਹਿਣ ਦੀ ਸਿੱਖਿਆ ਬਚਪਨ ਤੋਂ ਗ੍ਰਹਿਣ ਕੀਤੀ। ਕਿਸ ਤਰ੍ਹਾਂ?
ਜਦੋਂ ਸਤਿਗੁਰਾਂ ਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਬਾਬਾ ਅਟਲ ਰਾਏ ਉਹ ਬੱਚਿਆਂ ਨਾਲ ਖੇਡਦੇ ਹੋਏ ਜਾਂਦੇ ਹੈ, ਲੁਕਣ ਮੀਚੀ ਖੇਡਦੇ ਸਨ। ਬੱਚੇ ਦੀ ਵਾਰੀ ਆਈ ਤੇ ਆਖਿਆ, ਭਾਈ ਤੂੰ ਉੱਠ, ਵਾਰੀ ਦੇ। ਬੱਚੇ ਦੀ ਮੌਤ ਹੋ ਚੁੱਕੀ ਸੀ। ਖੇਡਣ ਵਾਸਤੇ ਜਦੋਂ ਉਹਨਾਂ ਦੇ ਘਰ ਗਏ ਵੀ ਬੱਚਾ ਖੇਡਣ ਦਾ ਟਾਈਮ ਹੋਇਆ, ਆਂਢ ਗੁਆਂਢ ਬੱਚੇ ਇਕੱਠੇ ਕਰਕੇ ਪਹਿਲੇ ਸਮੇਂ ਖੇਡਦੇ ਸਨ। ਜਦੋਂ ਘਰ ਗਏ ਉਹਦੀ ਮੌਤ ਹੋ ਗਈ। ਪਰਿਵਾਰ ਵਾਲੇ ਇਕੱਠੇ ਹੋ ਕੇ ਬੈਠੇ ਐ, ਕਹਿਣ ਲੱਗੇ ਉੱਠਦਾ ਕਿਉਂ ਨਹੀਂ, ਇਹਨੂੰ ਕਹੋ ਉੱਠ ਕੇ ਖੇਡੇ, ਆਪਣੀ ਵਾਰੀ ਦੇ। ਕਹਿਣ ਲੱਗੇ ਜੀ ਇਹਦੀ ਤਾਂ ਮੌਤ ਹੋ ਚੁੱਕੀ ਹੈ। ਤੇ ਬਾਬਾ ਅਟਲ ਰਾਏ ਕਹਿੰਦੇ ਇਹ ਵਾਰੀ ਦੇਣ ਦਾ ਮਾਰਾ ਜਾਣ ਕੇ ਘੇਸਲ ਮਾਰ ਕੇ ਪਿਆ, ਇਹਨੂੰ ਕੀ ਹੋਇਆ? ਉਹਨਾਂ ਨੇ ਧੌਣੋਂ ਫੜ ਕੇ ਉਠਾ ਦਿੱਤਾ, ਮਰੇ ਨੂੰ ਜਿਉਂਦਾ ਕਰ ਦਿੱਤਾ ਬਾਬਾ ਅਟਲ ਰਾਏ ਜੀ ਨੇ। ਉਸ ਵੇਲੇ ਜਦੋਂ ਇਹ ਖਬਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਪਤਾ ਲੱਗਦੀ ਹੈ, ਸਾਰੇ ਪਾਸੇ ਚਰਚਾ ਹੋ ਗਈ ਵੀ ਇਤਨੀ ਵੱਡੀ ਬਰਕਤ ਗੁਰੂ ਕੇ ਸੁਪੁੱਤਰ ਵਿੱਚ ਕਿ ਮਰੇ ਹੋਏ ਬੱਚੇ ਨੂੰ ਜਿਉਂਦਾ ਕਰ ਦਿੱਤਾ ਹੈ। ਜਦੋਂ ਇਹ ਖਬਰ ਸਤਿਗੁਰਾਂ ਨੂੰ ਮਿਲੀ ਤੇ ਹਜ਼ੂਰ ਨੇ ਬੁਲਾਇਆ, ਆਖਿਆ ਤੁਸੀਂ ਭਲਾ ਨਹੀਂ ਕੀਤਾ, ਇਸ ਤਰ੍ਹਾਂ ਤੇ ਦੁਨੀਆ ਦੀਆਂ ਰੋਜ਼ ਲਾਈਨਾਂ ਲੱਗ ਜਾਣਗੀਆਂ, ਲੋਕ ਮਰਿਆਂ ਨੂੰ ਚੁੱਕ ਕੇ ਰੋਜ਼ ਗੁਰੂ ਘਰ ਲੈ ਆਉਣਗੇ, ਜਿਉਂਦੇ ਕਰੋ। ਜੇ ਤੁਹਾਡੇ ਕੋਲ ਅਧਿਆਤਮਿਕ ਤਾਕਤ ਹੈ, ਇਹਦਾ ਇਹ ਭਾਵ ਨਹੀਂ ਅਸੀਂ ਮਰਿਆਂ ਨੂੰ ਜਿਉਂਦਾ ਕਰਨਾ ਹੈ। ਇਹ ਅਧਿਆਤਮਿਕ ਤਾਕਤ ਪਾ ਕੇ ਵੀ ਅਸੀਂ ਰੱਬੀ ਭਾਣੇ ਵਿੱਚ ਰਹਿਣਾ, ਤਾਂ ਸਿੱਖ ਗੁਰੂ ਦਰ ਕਬੂਲ ਪੈਂਦਾ ਹੈ। ਇਹ ਪਹਿਲੀ ਸਿੱਖਿਆ guruharraisahibji ਨੇ ਪ੍ਰਵਾਨ ਕੀਤੀ। ਦੂਸਰੀ ਬਾਬਾ ਗੁਰਦਿੱਤਾ ਜੀ ਜੋ ਪਿਤਾ ਜੀ ਨੇ, ਉਹ ਸ਼ਿਕਾਰ ਖੇਡਣ ਗਏ ਤੇ ਉਹਨਾਂ ਨੇ ਇੱਕ ਗਊ ਦੀ ਮੌਤ ਹੋ ਜਾਂਦੀ ਹੈ। ਜਿਹਨੂੰ ਜੰਗਲ ਚੋਂ ਭੀੜੀ ਝੀੜ ਚੋਂ ਇੱਕ ਜਾਨਵਰ ਤੁਰਿਆ ਆਉਂਦਾ, ਸੋਚਿਆ ਸ਼ੇਰ ਨਾ ਹੋਵੇ ਕਿਤੇ ਆਕਰਮਣ ਕਰਦੇ, ਇਹਨਾਂ ਨੇ ਬੰਦੂਕ ਦੀ ਗੋਲੀ ਚਲਾਈ, ਉਹ ਗਾਂ ਸੀ, ਉਹਦੀ ਮੌਤ ਹੋ ਗਈ। ਉਹ ਜਿਨ੍ਹਾਂ ਦੀ ਗਾਂ ਚਰਨ ਆਈ ਸੀ ਉਹਨਾਂ ਨੇ ਰੌਲਾ ਪਾ ਲਿਆ ਵੀ ਸਾਡੀ ਗਊ ਮਾਰ ਦਿੱਤੀ ਗਈ ਹੈ, ਕਿਉਂਕਿ ਕੁਝ ਜਿਹੜੇ ਹੈ ਸਨਾਤਨੀ ਭਰਾ ਉਹਨੂੰ ਮਾਤਾ ਕਹਿ ਕੇ ਪੁਕਾਰਦੇ, ਮੁਬਾਰਕ ਉਹਨਾਂ ਦੀ ਮਾਂ ਹੋਏਗੀ। ਤੋ ਉਹਨਾਂ ਨੇ ਰੌਲਾ ਪਾ ਲਿਆ ਜੀ ਗਊ ਮਾਤਾ ਦੀ ਹੱਤਿਆ ਕਰ ਦਿੱਤੀ ਹੈ। ਉਸ ਵੇਲੇ ਬਾਬਾ ਗੁਰਦਿੱਤਾ ਜੀ ਨੇ ਉਹ ਗਾਂ ਜਿਉਂਦੀ ਕਰ ਦਿੱਤੀ। ਜਦੋਂ ਉਹ ਵਾਪਸ ਘਰ ਆਉਂਦੇ, ਸਿੱਖਾਂ ਨੇ ਆ ਕੇ ਬੜੀ ਖੁਸ਼ੀ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦੱਸਿਆ ਵੀ ਤੁਹਾਡੇ ਫਰਿਆਦ ਵਿੱਚ ਕਿਤਨੀ ਅਜ਼ਮਤ ਹੈ, ਕਿਤਨੀ ਰੂਹਾਨੀ ਤਾਕਤ ਹੈ ਕਿ ਉਹਨਾਂ ਨੇ ਇੱਕ ਅੱਜ ਇੱਕ ਮਰੀ ਹੋਈ ਗਊ ਜਿਉਂਦੀ ਕਰ ਦਿੱਤੀ ਹੈ। ਜਦੋਂ ਸਤਿਗੁਰਾਂ ਨੂੰ ਇਹ ਖਬਰ ਪਈ ਤੇ ਹਜ਼ੂਰ ਨੇ ਫਿਰ ਝਿੜਕਿਆ, ਆਖਿਆ ਨਹੀਂ, ਇਹ ਬਹੁਤ ਵੱਡਾ ਗੁਨਾਹ ਹੈ ਰੱਬੀ ਹੁਕਮ ਦੀ ਅਦੂਲੀ ਕਰਨੀ। ਕਿਸੇ ਕਾਰਨ ਵਾਸ ਮੌਤ ਹੋ ਗਈ ਹੈ ਤੇ ਪਰਮਾਤਮਾ ਦਾ ਭਾਣਾ ਹੈ, ਮੋਏ ਨੂੰ ਜਿਉਂਦਾ ਕਰਨਾ ਇਹ ਗੁਰੂ ਨਾਨਕ ਦੇ ਘਰ ਦਾ ਕਰਮ ਨਹੀਂ ਹੈ। ਇੱਥੇ ਗੁਰੂ ਨਾਨਕ ਦੇ ਘਰ ਦੀ ਸਿੱਖਿਆ ਸੀ ਰੱਬੀ ਭਾਣੇ ਵਿੱਚ ਵਿਚਰਨਾ ਹੈ। ਆਖਿਆ ਇਹ ਜਾਨ ਦੇ ਵੱਟੇ ਜਾਨ ਦੇਣੀ ਪਏਗੀ। ਉਸ ਵੇਲੇ ਬਾਬਾ ਗੁਰਦਿੱਤਾ ਜੀ ਪੀਰ ਬਾਬਾ ਬੁੱਢਣ ਸ਼ਾਹ ਉਹਦੇ ਅਸਥਾਨ ਕੋਲ ਜਾ ਕੇ ਅਰਦਾਸ ਕਰਕੇ ਉਹਨਾਂ ਨੇ ਚਾਦਰ ਲੈ ਕੇ ਲੰਮੇ ਪੈ ਗਏ, ਉਹ ਜਾਨ ਦੇ ਵੱਟੇ ਉਹਨਾਂ ਜਾਨ ਦਿੱਤੀ। ਇਹ ਸਿੱਖਿਆ ਦਾ guruharraisahib ਮਹਾਰਾਜ ਜੀ ਦੇ ਅੰਤঃਕਰਨ ਤੇ ਬਹੁਤ ਵੱਡਾ ਅਸਰ ਪਿਆ ਕਿ ਗੁਰੂ ਨਾਨਕ ਦੇ ਘਰ ਅੰਦਰ ਰੱਬੀ ਰਹਿਮਤ ਪਾ ਕੇ, ਅਧਿਆਤਮਿਕ ਤਾਕਤ ਪਾ ਕੇ ਵੀ ਅਸੀਂ ਤਾਕਤ ਨੂੰ ਜਿਹੜਾ ਉਹ ਵਰਤਣਾ ਨਹੀਂ, ਕਿਉਂਕਿ ਅਸੀਂ ਰੱਬ ਦੇ ਪਿਆਰੇ ਬਣਨ ਆਏ ਹਾਂ, ਰੱਬ ਦੇ ਸ਼ਰੀਕ ਨਹੀਂ। ਜੇ ਸਾਡੇ ਕੋਲ ਤਾਕਤ ਹੈ, ਇਹਦਾ ਭਾਵ ਇਹ ਅਸੀਂ ਨਹੀਂ ਅਸੀਂ ਲੋਕਾਂ ਨੂੰ ਮਾਰਨ ਲੱਗ ਪਈਏ, ਜਿਵਾਉਣ ਲੱਗ ਪਈਏ। ਅਸੀਂ ਰੱਬ ਦੇ ਰਾਹ ਦੀ ਰੁਕਾਵਟ ਨਹੀਂ ਬਣਨਾ, ਅਸੀਂ ਤੇ ਰੱਬ ਦੇ ਪਿਆਰੇ ਸਿੱਖ ਬਣਨਾ ਹੈ। ਤੋ ਇਸ ਸਾਖੀ ਦਾ, ਇਸ ਦ੍ਰਿਸ਼ਟਾਂਤ ਦਾ ਬਹੁਤ ਗਹਿਰਾ ਅਸਰ ਜਿਹੜਾ ਹੈ ਉਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਜੀਵਨ ਤੇ ਪਿਆ। ਉਹ ਸਤਿਗੁਰਾਂ ਦੇ ਚਰਨਾਂ ਵਿੱਚ ਰਹਿ ਕੇ ਸਤਿਗੁਰਾਂ ਦੇ ਨਾਲ ਹਜ਼ੂਰੀ ਵਿੱਚ ਵਿਚਰਦੇ ਰਹੇ। ਬਾਹਲਾ ਸਮਾਂ ਗੁਰੂ ਹਰਰਾਏ ਸਾਹਿਬ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਾਲ ਵਿਚਰਦੇ ਹੈ। ਬੜਾ ਲੰਮੇਰਾ ਸਮਾਂ ਉਹ ਸਤਿਗੁਰਾਂ ਦੀ ਸ਼ਰਨ ਵਿੱਚ ਰਹੇ। ਨਾਲ ਸਤਿਗੁਰਾਂ ਦੇ ਰਹਿ ਕਰਕੇ ਉਹਨਾਂ ਨੇ ਗੁਰਮਤਿ ਦੇ ਸਿਧਾਂਤ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਨੇ ਚਾਰ ਜੰਗਾਂ ਕੀਤੀਆਂ, ਮੀਰੀ ਪੀਰੀ ਦੇ ਸ਼ਸਤਰ ਪਹਿਨਦੇ ਹੈ। ਉਹਨਾਂ ਤੋਂ ਬਾਅਦ ਜਦੋਂ ਸਤਿਗੁਰਾਂ ਨੇ ਆਪਣਾ ਸਮਾਂ ਨੇੜੇ ਜਾਣਿਆ, ਇਹ ਕੀਰਤਪੁਰ ਸਾਹਿਬ ਅਸਥਾਨ ਵਸਾਉਣ ਵਾਸਤੇ ਆਖਿਆ, ਇਹ ਵਸਾਇਆ ਗਿਆ ਸ਼ੀਸ਼ ਮਹਿਲ ਪਾਵਨ ਅਸਥਾਨ ਜਿਹਦੇ ਤੁਸੀਂ ਦੀਦਾਰ ਕਰਦੇ ਹੋ। ਇਹ ਸਤਿਗੁਰਾਂ ਨੇ ਹੁਕਮ ਕਰਕੇ ਇਹ ਵਸਾਇਆ ਸੀ। ਸ਼ਹਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਹੁਕਮ ਕੀਤਾ ਸੀ ਗੁਰੂ ਹਰਰਾਏ ਸਾਹਿਬ ਜੀ ਨੂੰ ਕਿ ਇਹ ਥਾਂ, ਕਿਉਂਕਿ ਇੱਥੇ ਪਿਆਰ ਭਿੱਜੀ ਰੂਹ ਪੀਰ ਬਾਬਾ ਬੁੱਢਣ ਸ਼ਾਹ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੇਲੇ ਉਹਦਾ ਮਿਲਾਪ ਹੁੰਦਾ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਾਲ, ਸਤਿਗੁਰਾਂ ਦੇ ਦਰਸ਼ਨ ਪਾ ਕੇ ਉਹਨਾਂ ਨੇ ਸਤਿਗੁਰਾਂ ਨੂੰ ਦੁੱਧ ਛਕਾਉਣਾ ਚਾਹਿਆ ਸੀ ਵੀ ਪਾਤਸ਼ਾਹ ਤੁਸੀਂ ਆਹ ਦੁੱਧ ਮੇਰੇ ਕੋਲ ਭੇਟਾ ਹੈ, ਤੁਸੀਂ ਛਕ ਲਓ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਖਿਆ ਸੀ ਇਹ ਦੁੱਧ ਤੁਸੀਂ ਕੋਈ ਗੱਲ ਨਹੀਂ, ਸਮਾਂ ਆਏਗਾ ਪੀਰ ਜੀ, ਅਸੀਂ ਆਪ ਤੁਹਾਡੇ ਕੋਲੋਂ ਮੰਗ ਕੇ ਛਕਾਂਗੇ, ਅਜੇ ਸਮਾਂ ਨਹੀਂ ਪੀਣ ਦਾ ਸਾਡੇ ਕੋਲ। ਉਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪ ਮੰਗ ਕੇ ਉਹ ਦੁੱਧ ਛਕਿਆ ਤੇ ਉਸ ਪ੍ਰੇਮ ਭਿੱਜੀ ਰੂਹ ਨੂੰ ਸਤਿਗੁਰਾਂ ਨੇ ਜਾ ਕੇ ਦੀਦਾਰ ਬਖਸ਼ਣੇ ਸਨ। ਇਸ ਲਈ ਸਤਿਗੁਰਾਂ ਨੇ ਕੀਰਤਪੁਰ ਸਾਹਿਬ ਦਾ ਰੁਖ ਕੀਤਾ। ਇਸ ਧਰਤੀ ਤੇ ਇਹ ਪਾਵਨ ਅਸਥਾਨ ਜਿਹੜਾ ਉਸਾਰਿਆ ਗਿਆ ਕੀਰਤਪੁਰ ਸਾਹਿਬ, ਸਿੱਖੀ ਦਾ ਧੁਰਾ, ਕਿਉਂਕਿ ਸਮੇਂ-ਸਮੇਂ ਸਿੱਖੀ ਦੇ ਧੁਰੇ ਬਦਲਦੇ ਆਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੇਲੇ ਕਰਤਾਰਪੁਰ ਸਾਹਿਬ ਸੀ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਵੇਲੇ ਖਡੂਰ ਸਾਹਿਬ, ਗੁਰੂ ਅਮਰਦਾਸ ਸਾਹਿਬ ਵੇਲੇ ਗੋਇੰਦਵਾਲ ਸਾਹਿਬ, ਗੁਰੂ ਰਾਮਦਾਸ ਸਾਹਿਬ ਤੇ ਪੰਚਮ ਪਾਤਸ਼ਾਹ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਛੇਵੇਂ ਪਾਤਸ਼ਾਹ ਵੇਲੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ। ਹੁਣ ਸੱਤਵੇਂ ਪਾਤਸ਼ਾਹ ਤੇ ਅੱਠਵੇਂ ਪਾਤਸ਼ਾਹ ਵੇਲੇ ਕੀਰਤਪੁਰ ਸਾਹਿਬ ਸਿੱਖੀ ਦਾ ਧੁਰਾ ਬਣਦਾ ਹੈ ਤੇ ਨੌਵੇਂ ਪਾਤਸ਼ਾਹ ਤੇ ਦਸਵੇਂ ਪਾਤਸ਼ਾਹ ਉਹ ਮਾਖੋਵਾਲ ਦੀ ਧਰਤੀ ਖਰੀਦ ਕੇ ਅਨੰਦਪੁਰ ਸਾਹਿਬ ਸ਼ਹਿਰ ਵਸਾਉਂਦੇ ਹੈ। ਉਹ ਸਾਡਾ ਸਿੱਖੀ ਦਾ ਧੁਰਾ ਰਿਹਾ ਹੈ। ਤੋ ਖੈਰ ਸਤਿਗੁਰਾਂ ਨੇ ਪਾਵਨ ਅਸਥਾਨ ਜਿਹੜਾ ਇਹ ਵਸਾਇਆ। ਇੱਥੇ ਹਜ਼ੂਰ ਨੇ ਬੜਾ ਸੁੰਦਰ ਇੱਕ ਬਾਗ ਲਵਾਇਆ ਹੈ। ਉਸ ਬਾਗ ਵਿੱਚ ਅਨੇਕਾਂ ਜੜੀਆਂ ਬੂਟੀਆਂ ਤੇ ਨਾਲ ਸਤਿਗੁਰਾਂ ਨੇ ਦਵਾਖਾਨਾ ਖੋਲ੍ਹੇ, ਕਿਉਂਕਿ ਗੁਰੂ ਨਾਨਕ ਦੇ ਘਰ ਅੰਦਰ ਇੱਥੇ ਚਾਰ ਤਰ੍ਹਾਂ ਦੀ ਭੁੱਖ ਸਾਡੀ ਪੂਰੀ ਹੁੰਦੀ ਹੈ। ਮੈਂ ਬੇਨਤੀ ਕਰਾਂ, ਚਾਰ ਤਰ੍ਹਾਂ ਦੀਆਂ ਭੁੱਖਾਂ ਨੇ। ਇੱਕ ਹੈ ਅੱਖਾਂ ਨੂੰ ਵੇਖਣ ਦੀ ਭੁੱਖ, ਇੱਕ ਹੈ ਕੰਨਾਂ ਨੂੰ ਸੁਣਨ ਦੀ ਭੁੱਖ, ਇੱਕ ਹੈ ਪੇਟ ਦੀ ਭੁੱਖ ਤੇ ਚੌਥੀ ਹੈ ਅਧਿਆਤਮ ਦੀ ਭੁੱਖ। ਸਤਿਗੁਰਾਂ ਆਖਿਆ ਇਹ ਚਾਰੇ ਭੁੱਖਾਂ ਸਿੱਖ ਦੀਆਂ ਗੁਰੂ ਕੀ ਸੰਗਤ 'ਚ ਆ ਕੇ ਪੂਰੀਆਂ ਹੋਣੀਆਂ। ਇੱਥੇ ਆ ਕੇ ਅੱਖਾਂ ਦੀ ਭੁੱਖ ਕੇ ਦਰਸ਼ਨ ਦੇਖਣੇ ਕਾ ਚਾਉ, ਗੁਰੂ ਕੇ ਦੀਦਾਰ ਕਰਕੇ ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਗੁਰੂ ਕਾ ਦੀਦਾਰ ਕੀਤੇ ਅੱਖਾਂ ਦੀ ਭੁੱਖ ਪੂਰੀ ਹੁੰਦੀ ਹੈ।
ਤੇ ਗੁਰੂ ਕੇ ਸ਼ਬਦ ਨੂੰ ਸੁਣ ਕਰਕੇ ਇਹ ਕੰਨਾਂ ਦੀ ਤ੍ਰਿਪਤੀ ਹੁੰਦੀ, ਕੰਨਾਂ ਦੀ ਭੁੱਖ ਪੂਰੀ ਹੁੰਦੀ। ਨਹੀਂ ਤੇ ਅੱਖਾਂ ਤੇ ਕੰਨ ਰੱਜਦੇ ਨਹੀਂ। ਜਿਹਨੂੰ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਆਖਿਆ ਸਾਦੀ ਜੀਭ ਨਾ ਰਜੀਆ ਕਰ ਭੋਗ ਬਿਲਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾ ਪਿਰਹੜੀ ਸੱਚੀ ਰਹਿ ਰਾਸੇ। ਇਹ ਨਹੀਂ ਰੱਜਦੇ ਸਾਡੇ ਗਿਆਨ ਇੰਦਰੇ, ਪਰ ਕਦੋਂ ਰੱਜਦੇ ਐ? ਸੰਗਤ ਵਿੱਚ ਆ ਕੇ ਜਦੋਂ ਅੱਖਾਂ ਨੂੰ ਗੁਰੂ ਕਾ ਦੀਦਾਰ ਹੁੰਦਾ, ਜਿਸ ਵੇਲੇ ਅਸੀਂ ਇਹ ਗੁਰੂ ਰੂਪ ਸੰਗਤ ਦੇ ਦੀਦਾਰ ਕਰਦੇ ਹਾਂ, ਕਿਉਂਕਿ ਇਹ ਸੰਗਤ ਗੁਰੂ ਕਾ ਰੂਪ ਹੈ। ਪਾਤਸ਼ਾਹ ਕਹਿੰਦੇ ਬਾਣੀ ਚ, ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਇਹ ਸੰਗਤ ਗੁਰੂ ਕਾ ਰੂਪ ਹੈ, ਗੁਰੂ ਕੇ ਦੀਦਾਰ ਹੁੰਦੇ ਇਸ ਸੰਗਤ ਵਿੱਚੋਂ। ਤੋ ਇੱਥੇ ਆ ਕੇ ਅੱਖਾਂ ਦੀ ਭੁੱਖ, ਕੰਨਾਂ ਨੂੰ ਸੁਣ ਕਰਕੇ, ਨਾਮ ਸੁਣ ਕੇ ਕੰਨਾਂ ਦੀ ਭੁੱਖ ਪੂਰੀ ਹੁੰਦੀ ਹੈ। ਪੇਟ ਦੀ ਭੁੱਖ ਅਸੀਂ ਗੁਰੂ ਕਾ ਲੰਗਰ ਵਰਤਦਾ ਇੱਥੇ, ਉਹਦੇ ਨਾਲ ਸਾਡੀ ਪੂਰੀ ਹੁੰਦੀ ਹੈ। ਤੇ ਅਧਿਆਤਮ ਦੀ ਭੁੱਖ ਜਿਹੜੀ ਹੈ ਉਹ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਇਹ ਨਾਮ ਸਾਡੀਆਂ ਸਾਰੀਆਂ ਭੁੱਖਾਂ ਮਿਟਾ ਦਿੰਦਾ ਹੈ, ਜਿਸ ਦਿਨ ਸੰਗਤ ਵਿੱਚ ਆ ਕੇ ਸਿੱਖ ਨਾਮ ਦੇ ਨਾਲ ਜੁੜਦਾ ਹੈ। ਉਹ ਸਤਿਗੁਰਾਂ ਨੇ ਇਹ ਸੰਗਤ ਦਾ ਪ੍ਰਵਾਹ, ਪੰਗਤ ਦਾ ਪ੍ਰਵਾਹ ਜਿਹੜਾ ਚਲਾਇਆ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕਰਕੇ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ, ਜਿਹਦੇ ਫਲ ਸਰੂਪ ਹਰ ਗਲੀ ਮੁਹੱਲੇ ਦੇਸ਼ ਵਿਦੇਸ਼ ਸਿੱਖ ਸੰਗਤਾਂ ਸਵੇਰੇ ਤੇ ਸ਼ਾਮ ਗੁਰੂ ਕੀ ਗੋਦ ਬਹਿ ਕੇ ਆਤਮਿਕ ਰਸ ਮਾਣਦੀਆਂ ਹਨ। ਤੋ ਸਤਿਗੁਰੂ ਪਾਤਸ਼ਾਹ ਨੇ ਕੀਰਤਪੁਰ ਸਾਹਿਬ ਪਾਵਨ ਅਸਥਾਨ ਵਸਾਇਆ। ਇਸ ਧਰਤੀ ਤੇ ਜਾ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪੀਰ ਬੁੱਢਣ ਸ਼ਾਹ ਨੂੰ ਦੀਦਾਰ ਬਖਸ਼ੇ ਤੇ ਸਤਿਗੁਰਾਂ ਨੇ ਆਪ ਮੰਗ ਕੇ ਦੁੱਧ ਛਕਿਆ, ਉਹਨੂੰ ਤ੍ਰਿਪਤ ਕੀਤਾ ਉਸ ਪ੍ਰੇਮ ਭਿੱਜੀ ਰੂਹ ਨੂੰ। ਇੱਥੇ ਸਤਿਗੁਰਾਂ ਨੇ ਇੱਕ ਬਾਗ ਲਵਾਇਆ ਹੈ ਤੇ ਇੱਕ ਦਵਾਖਾਨਾ ਸਤਿਗੁਰਾਂ ਨੇ ਖੋਲ੍ਹਿਆ। ਦੇਖੋ ਗੁਰੂ ਨਾਨਕ ਦੇ ਘਰ ਅੰਦਰ ਇਹ ਦੋ ਚੀਜ਼ਾਂ ਨੇ, ਦਵਾਈ ਤੇ ਦੁਆ। ਇਹ ਦੋ ਚੀਜ਼ਾਂ ਜਦੋਂ ਮਿਲ ਜਾਂਦੀਆਂ ਨੇ ਉਸ ਦਿਨ ਮਨੁੱਖ ਅਵਸ਼ ਅਰੋਗ ਹੁੰਦਾ ਹੈ। ਕਿਉਂਕਿ ਸਤਿਗੁਰਾਂ ਦੇ ਵੇਲੇ ਤੋਂ ਦਵਾਈ ਦਾ ਪ੍ਰਬੰਧ ਰਿਹਾ, ਸਤਿਗੁਰਾਂ ਦਵਾਖਾਨੇ ਖੋਲ੍ਹੇ, ਇਲਾਜ ਕਰਦੇ ਰਹੇ ਮਨੁੱਖਤਾ ਦਾ। ਤੇ ਉਸ ਵੇਲੇ ਜਿਹੜਾ ਔਰੰਗਜ਼ੇਬ ਦੇ ਭਰਾ ਦਾਰਾ ਸ਼ਿਕੋਹ ਸੀ, ਉਹ ਔਰ ਜਿਹੜਾ ਆਪਣੇ ਪਿਤਾ ਸ਼ਾਹਜਹਾਨ ਦੇ ਬੜਾ ਲਾਗੇ ਸੀ ਤੇ ਔਰੰਗਜ਼ੇਬ ਦੇ ਮਨ 'ਚ ਕਪਟ ਸੀ ਕਿਤੇ ਮੇਰਾ ਭਰਾ ਗੱਦੀ ਨਾ ਲੈ ਜਾਏ, ਉਹ ਨਾ ਗੱਦੀ ਦਾ ਵਾਰਸ ਬਣ ਜੇ ਦਿੱਲੀ ਤਖਤ ਦਾ। ਉਹਨੇ ਪਲਾਅ ਵਿੱਚ ਇਹਨੂੰ ਸ਼ੇਰ ਦੀ ਮੁੱਛ ਦਾ ਵਾਲ ਖਵਾ ਦਿੱਤਾ ਸੀ ਕਿ ਜਿਸ ਮਨੁੱਖ ਨੂੰ ਸ਼ੇਰ ਦੀ ਮੁੱਛ ਦਾ ਵਾਲ ਖਵਾ ਦਿਓ, ਉਹ ਮਨੁੱਖ ਉਹਨੂੰ ਪਚਣਾ ਹਟ ਜਾਂਦਾ, ਉਹਨੂੰ ਸਰੀਰ ਨੂੰ ਖੁਰਾਕ ਨਹੀਂ ਲੱਗਦੀ, ਘਟਦਾ ਘਟਦਾ ਉਹ ਮਨੁੱਖ ਦੀ ਮੌਤ ਹੁੰਦੀ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਵੀ ਰੋਗ ਕੀ ਹੈ।
ਉਸ ਵੇਲੇ ਸ਼ਾਹਜਹਾਨ ਨੇ ਬੜੇ ਹਕੀਮ ਵੈਦ ਸੱਦੇ। ਉਹਨਾਂ ਸਮੇਂ 'ਚ ਸਿਆਣੇ ਵੈਦ ਹੋਇਆ ਕਰਦੇ ਸੀ ਜਿਹੜੇ ਨਬਜ ਵੇਖ ਕੇ ਰੋਗ ਦੱਸਦੇ। ਉਹਨਾਂ ਦੱਸਿਆ ਵੀ ਕਿਸੇ ਤਰ੍ਹਾਂ ਇਹਦੇ ਅੰਦਰ ਵਾਲ ਸ਼ੇਰ ਦੀ ਮੁੱਛ ਦਾ ਚਲਾ ਗਿਆ, ਉਹਦੇ ਜਿਗਰ ਨਾਲ ਲੱਗ ਗਿਆ, ਇਹੀ ਕਾਰਨ ਇਹਨੂੰ ਕੁਝ ਪਚਦਾ ਨਹੀਂ। ਹਾਂ, ਇਹਦਾ ਇਲਾਜ ਹੋ ਸਕਦਾ, ਉਹਦੇ ਲਈ ਹਰੜਾਂ ਚਾਹੀਦੀਆਂ ਨੇ, ਪਰ ਉਹ ਕੇਵਲ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਦਵਾਖਾਨੇ ਚੋਂ ਮਿਲ ਸਕਦੀਆਂ। ਹੁਣ ਵੇਖੋ, ਉਸ ਸਮੇਂ ਸਤਿਗੁਰਾਂ ਦਾ ਦਵਾਖਾਨਾ, ਅੱਜ ਦੇ ਸਮੇਂ ਹਸਪੀਟਲ ਕਹਿ ਲਈਏ, ਇੰਨਾ ਮਸ਼ਹੂਰ ਸੀ ਕਿ ਦਿੱਲੀ ਤੱਕ ਉਹਦੀ ਸੋਏ ਸੀ। ਵੈਦਾਂ ਨੂੰ ਪਤਾ ਸੀ ਵੀ ਅਸਲੀ ਦਵਾਈਆਂ ਉੱਥੋਂ ਪ੍ਰਾਪਤ ਹੁੰਦੀਆਂ। ਉਸ ਵੇਲੇ ਸ਼ਾਹਜਹਾਨ ਨੇ ਚਿੱਠੀ ਲਿਖ ਕੇ ਭੇਜੀ, ਬੇਨਤੀ ਘੱਲੀ, ਨਾਲ ਅਹਿਲਕਾਰ ਭੇਜੇ। ਉਹਨੂੰ ਮਨ ਵਿੱਚ ਡਰ ਵੀ ਸੀ ਵੀ ਸ਼ਾਇਦ ਗੁਰੂ ਸਾਹਿਬਾਨ ਇਹ ਦਵਾਈ ਨਹੀਂ ਦੇਣਗੇ, ਕਿਉਂਕਿ ਬਾਬੇ ਕਿਆ ਤੇ ਬਾਬਰ ਕਿਆ ਦੀ ਟੱਕਰ ਚੱਲਦੀ ਆਈ ਹੈ। ਉਹਨੂੰ ਇਹ ਸੀ ਵੀ ਸ਼ਾਇਦ ਇਹ ਦਵਾ ਨਹੀਂ ਮਿਲੇਗੀ। ਪਰ ਗੁਰੂ ਨਾਨਕ ਦਾ ਘਰ ਤੇ ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ। ਇੱਥੇ ਤੇ ਸਰਬੱਤ ਦੇ ਭਲੇ ਦੀ ਬਾਤ ਹੈ। ਇੱਥੇ ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਓ, ਗੁਰੂ ਤੇ ਹੈ ਪਰਉਪਕਾਰੀ। ਤੋ ਸਤਿਗੁਰਾਂ ਨੇ ਉਸ ਵੇਲੇ ਉਹ ਦਵਾ ਭੇਜੀ, ਕਿਉਂਕਿ ਜਿਸ ਦਿਨ ਦਵਾ ਤੇ ਦੁਆ ਦੋ ਚੀਜ਼ਾਂ ਮਿਲ ਜਾਂਦੀਆਂ, ਮਨੁੱਖ ਅਵਸ਼ ਅਰੋਗ ਹੁੰਦਾ। ਇੱਕ ਅਦੀਬ ਨੇ ਲਿਖਿਆ, ਜੋ ਬਾਤ ਦਵਾ ਸੇ ਨਾ ਬਣੇ वो ਬਾਤ ਦੁਆ ਸੇ ਹੋਤੀ ਹੈ, ਜਬ ਕਾਬਲ ਮੁਰਸ਼ਿਦ ਮਿਲਤਾ ਹੈ ਤਬ ਬਾਤ ਖੁਦਾ ਸੇ ਹੋਤੀ ਹੈ। ਕਹਿੰਦਾ ਜਿਸ ਦਿਨ ਕਾਬਲ ਮੁਰਸ਼ਿਦ ਮਿਲ ਜਾਏ ਨਾ, ਭਾਵ ਜਿਹੜੀ ਗੱਲ ਦਵਾਈ ਨਾਲ ਨਾ ਬਣੇ ਉਹ ਗੱਲ ਦੁਆ ਨਾਲ ਬਣਦੀ ਹੈ। ਜਦੋਂ ਮਨੁੱਖ ਨੂੰ ਦਵਾਈ ਲੱਗਣੋਂ ਹਟ ਜਾਏ ਨਾ, ਫਿਰ ਅਸੀਂ ਕੀ ਕਰਦੇ ਹਾਂ? ਗੁਰੂ ਚਰਨਾਂ ਜਾ ਕੇ ਕਹਿੰਦੇ ਭਾਈ ਸਾਹਿਬ ਅਰਦਾਸ ਕਰੋ, ਹੁਣ ਤੇ ਦਵਾਈਆਂ ਕੰਮ ਨਹੀਂ ਕਰਦੀਆਂ। ਉਸ ਵੇਲੇ ਦੁਆ ਨਾਲ ਰਲਦੀ ਹੈ। ਤੇ ਜਦੋਂ ਅਰਦਾਸ ਹੁੰਦੀ ਹੈ, ਔਖਦ ਆਏ ਰਾਸ ਜਾਂ ਵਿੱਚ ਆਪ ਖਲੋਇਆ, ਜਦੋਂ ਮੇਰਾ ਗੁਰੂ ਵਿੱਚ ਖਲੋ ਜਾਂਦਾ ਹੈ ਫਿਰ ਉਹ ਦਵਾਈ ਅੰਮ੍ਰਿਤ ਬਣ ਕੇ ਲੱਗਦੀ ਹੈ ਤੇ ਮਨੁੱਖ ਅਰੋਗ ਹੋ ਜਾਂਦਾ ਹੈ। ਸਤਿਗੁਰਾਂ ਦੇ ਘਰ ਅੰਦਰ ਇਹ ਦੋਨਾਂ ਚੀਜ਼ਾਂ ਦਾ ਪ੍ਰਬੰਧ ਹੈ। ਇੱਥੇ ਮਨ ਦੇ ਰੋਗਾਂ ਦੀ ਦਵਾਈ ਗੁਰੂ ਕੀ ਬਾਣੀ ਹੈ, ਤਨ ਦੇ ਰੋਗਾਂ ਦੀ ਦਵਾਈ ਉਸ ਸਮੇਂ ਸਤਿਗੁਰਾਂ ਨੇ ਦਵਾਖਾਨਾ ਖੋਲ੍ਹਿਆ। ਅਜੋਕੇ ਸਮੇਂ ਗੁਰੂ ਘਰਾਂ ਅੰਦਰ ਡਿਸਪੈਂਸਰੀਆਂ ਤੇ ਹਸਪੀਟਲ ਇਹ ਗੁਰੂ ਸਾਹਿਬਾਨਾਂ ਦੀ ਦੇਣ ਹੈ, ਕਿਉਂਕਿ ਪੰਚਮ ਪਾਤਸ਼ਾਹ ਦੇ ਵੇਲੇ ਤੋਂ ਸਤਿਗੁਰਾਂ ਨੇ ਕੋਹੜੀਖਾਨਾ ਬਣਾਇਆ ਸੀ। ਮਨੁੱਖਤਾ ਦਾ ਉਸ ਸਮੇਂ ਵੀ ਇਲਾਜ ਹੁੰਦਾ ਰਿਹਾ ਹੈ ਤੇ ਸੱਤਵੇਂ ਪਾਤਸ਼ਾਹ ਨੇ ਦਵਾਖਾਨਾ ਖੋਲ੍ਹਿਆ ਸੀ। ਇਹ ਇਸੇ ਵਾਸਤੇ ਸੀ ਭਾਈ ਤਨ ਦੇ ਰੋਗਾਂ ਲਈ ਦਵਾਈ ਹੈ ਤੇ ਮਨ ਦੇ ਰੋਗਾਂ ਲਈ ਗੁਰੂ ਚਰਨਾਂ 'ਚ ਦੁਆ ਤੇ ਗੁਰੂ ਕੀ ਬਾਣੀ ਦਵਾਈ ਹੈ, ਜਿਹਦੇ ਨਾਲ ਮਨ ਦੇ ਰੋਗ ਸਾਡੇ ਦੂਰ ਹੋਣਗੇ। ਤੋ ਉਸ ਸਮੇਂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਦਰਬਾਰ ਇਹ ਬਖਸ਼ਿਸ਼ਾਂ ਜਿਹੜੀਆਂ ਇਹ ਵਰਤਦੀਆਂ। ਇੱਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣਾ ਸਮਾਂ ਨੇੜੇ ਜਾਣਦਿਆਂ ਹੋਇਆਂ ਗੁਰਤਾ ਗੱਦੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੂੰ ਬਖਸ਼ਿਸ਼ ਕੀਤੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਦੀ ਧਰਤੀ ਤੇ ਪ੍ਰਭੁ ਪਿਆਨਾ ਕਰ ਗਏ। ਇੱਧਰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਤੇ ਆ ਗਈ। ਸਤਿਗੁਰੂ ਮਨੁੱਖਤਾ ਦੀ ਅਗਵਾਈ ਕਰਦੇ, ਮਨੁੱਖਤਾ ਨੂੰ ਉਪਦੇਸ਼ ਤੇ ਸੰਦੇਸ਼ ਦਿੰਦੇ।
ਸਤਿਗੁਰਾਂ ਦੇ ਇਧਰ ਭਰਾ ਧੀਰਮਲ ਜਿਹੜਾ ਉਹ ਵੀ ਵਿਰੋਧ ਵਿੱਚ ਸੀ ਸਤਿਗੁਰਾਂ ਦੇ, ਕਿਉਂਕਿ ਵੱਡਾ ਭਰਾ ਸੀ, ਉਹਨੂੰ ਸੀ ਵੀ ਗੁਰਤਾ ਗੱਦੀ ਮੈਨੂੰ ਚਾਹੀਦੀ ਸੀ, ਸਤਿਗੁਰਾਂ ਨੂੰ ਕਿਉਂ ਮਿਲ ਗਈ? ਕਿਉਂਕਿ ਸ਼ੁਰੂ ਤੋਂ ਦੋ ਬਿਰਤੀਆਂ ਚੱਲਦੀਆਂ ਆਈਆਂ ਹੈ, ਇੱਕ ਮਾਇਆ ਦੀ, ਇੱਕ ਮਾਇਆ ਦੀ। ਜਿਹੜਾ ਮਾਇਆ ਦੀ ਬਿਰਤੀ ਹੈ, ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ, ਉਹ ਤੇ ਪਰਮਾਤਮਾ ਨੂੰ ਭੁੱਲ ਕੇ ਉਹਦੀ ਨਿਗਾਹ ਕੇਵਲ ਧਨ ਤੇ ਦੌਲਤ ਤੇ ਰਹਿੰਦੀ ਹੈ। ਤੇ ਜਿਨ੍ਹਾਂ ਨੂੰ ਮਾਇਆ ਪ੍ਰਾਪਤ ਹੁੰਦੀ ਹੈ, ਸਤਿਗੁਰ ਕੀ ਜਿਸ ਨੂੰ ਮਤ ਆਵੈ, ਸੋ ਸਤਿਗੁਰ ਮਾਹੀ ਸਮਾਨਾਂ ਦਾ ਧਾਰਨੀ ਬਣਦਾ ਹੈ, ਜਿਹੜਾ ਗੁਰੂ ਕੀ ਬਖਸ਼ਿਸ਼ ਤੇ ਰਹਿਮਤ ਪਾਉਂਦਾ ਹੈ। ਤੋ ਰਹਿਮਤ ਪ੍ਰਾਪਤ ਕੀਤੀ ਗੁਰੂ ਹਰਰਾਏ ਸਾਹਿਬ ਜੀ ਨੇ। ਧੀਰਮਲ ਸਤਿਗੁਰਾਂ ਦੇ ਵਿਰੋਧ ਵਿੱਚ ਰਿਹਾ। ਉਹਨੇ ਯਤਨ ਕੀਤਾ, ਇੱਕ ਬ੍ਰਾਹਮਣ ਦਾ ਪੁੱਤਰ ਪੂਰਾ ਹੋ ਗਿਆ, ਮੌਤ ਹੋ ਗਈ। ਆਖਿਆ ਇਹ ਪੁੱਤਰ ਲੈ ਕੇ ਗੁਰੂ ਚਰਨਾਂ 'ਚ ਚਲੇ ਜਾਓ ਤੇ ਗੁਰੂ ਕੇ ਘਰ ਦੇ ਅੰਦਰ ਇਹ ਬਖਸ਼ਿਸ਼ਾਂ ਨੇ। ਪਹਿਲਾਂ ਵੀ ਬਾਬਾ ਅਟਲ ਰਾਏ ਨੇ ਬੱਚੇ ਨੂੰ ਜਿਉਂਦਾ ਕਰ ਦਿੱਤਾ, ਬਾਬਾ ਗੁਰਦਿੱਤਾ ਜੀ ਨੇ ਗਾਂ ਜਿਉਂਦੀ ਕਰ ਦਿੱਤੀ। ਆਖਿਆ ਜੇ ਗੁਰੂ ਹਰਰਾਏ ਸਾਹਿਬ ਵੀ ਜਿਹੜਾ ਉਹ ਜਿਉਂਦਾ ਕਰਨਗੇ ਤੇ ਉਹਦੀ ਥਾਂ ਉਹਨਾਂ ਨੂੰ ਸਰੀਰ ਛੱਡਣਾ ਪਏਗਾ। ਮਨ 'ਚ ਈਰਖਾ ਤੇ ਇਹ ਸੀ, ਨਾਲੇ ਪਰ ਕਰਨਾ ਚਾਹੁੰਦਾ ਸੀ। ਉਹਨੇ ਉਹ ਬਾਹਮਣ ਨੂੰ ਸਿਖਾ ਕੇ ਭੇਜ ਦਿੱਤਾ ਵੀ ਆਪਣੇ ਪੁੱਤਰ ਨੂੰ ਸਤਿਗੁਰਾਂ ਦੇ ਚਰਨਾਂ 'ਚ ਲੈ ਜਾਓ। ਉਹ ਲੈ ਆਏ, ਨਾਲ ਸੰਗਤਾਂ ਨੂੰ ਲੈ ਆਏ, ਕਿਉਂਕਿ ਗੁਰੂ ਘਰ ਦਾ ਵਿਰੋਧ ਇਹ ਧਾਰਮਿਕ ਆਗੂ ਕਰਦੇ ਆਏ ਆ ਵੀ ਕੋਈ ਨਾ ਕੋਈ ਕਾਰਨ ਬਣੇ ਜਿਹਦੇ ਨਾਲ ਗੁਰੂ ਘਰ ਦੀ ਨਿੰਦਿਆ ਕਰ ਸਕੀਏ। ਉਹ ਪੁੱਤਰ ਨੂੰ ਲੈ ਆਏ ਤੇ ਸਤਿਗੁਰਾਂ ਦੀ ਹਜ਼ੂਰੀ ਆ ਕੇ ਲਟਾ ਦਿੱਤਾ, ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ, ਪੁੱਤਰ ਦੀ ਮੌਤ ਹੋ ਗਈ, ਇਹਨੂੰ ਜਿਉਂਦਾ ਕਰ ਦਿਓ। ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਆਖਿਆ ਕਿ ਅਸੀਂ ਕੌਣ ਹੁੰਨੇ ਆ ਮਾਰਨ ਤੇ ਜਿਵਾਉਣ ਵਾਲੇ, ਇਹ ਤੇ ਜੰਮਣ ਮਰਨਾ ਹੁਕਮ ਹੈ, ਭਾਣੇ ਆਵੈ ਜਾਏ। ਜੀਵ ਰੱਬੀ ਭਾਣੇ 'ਚ ਆਉਂਦਾ ਤੇ ਰੱਬੀ ਭਾਣੇ 'ਚ ਜੀਵ ਚਲਾ ਜਾਂਦਾ ਹੈ, ਸਾਡੇ ਵੱਸ ਦੀ ਬਾਤ ਨਹੀਂ। ਪਰ ਹਜ਼ੂਰ ਨੇ ਆਖਿਆ ਹਾਂ, ਜੇ ਇਹਨੂੰ ਜਿਉਂਦਾ ਕਰਨਾ ਹੈ ਤੇ ਜਾਨ ਦੇ ਵੱਟੇ ਜਾਨ ਦੇਣੀ ਪਏਗੀ। ਆਖਿਆ ਇਹ ਜਾਨ ਦੇ ਵੱਟੇ ਕੋਈ ਜਾਨ ਦੇ ਦੇ, ਇਹ ਜਿਉਂਦਾ ਹੋ ਜਾਏਗਾ, ਕਿਉਂਕਿ ਜਿਹੜਾ ਸਮਾਂ ਹੈ ਇਹਦੇ ਥਾਂ ਤੇ ਕਿਸੇ ਨੂੰ ਤੇ ਜਾਣਾ ਪਏਗਾ ਨਾ। ਉਸ ਵੇਲੇ ਗੁਰੂ ਘਰ ਦਾ ਇੱਕ ਸੇਵਕ ਭਾਈ ਭਗਤੂ ਜੀ ਵੀ ਉਹਨੂੰ ਲਿਖਿਆ, ਤੇ ਉਹ ਉੱਠ ਕੇ ਗਿਆ, ਕਹਿੰਦਾ ਪਾਤਸ਼ਾਹ ਮੈਂ ਸਰੀਰ ਛੱਡਦਾ, ਬੱਚੇ ਨੂੰ ਜਿਉਂਦਾ ਕਰ ਦਿਓ। ਉਹ ਸਿੱਖ ਨੇ ਸਰੀਰ ਛੱਡਿਆ, ਉਹ ਬੱਚਾ ਜਿਉਂਦਾ ਹੋ ਗਿਆ। ਆਏ ਤੇ ਵਿਰੋਧੀ ਇਸ ਲਈ ਸਨ, ਗੁਰੂ ਘਰ ਦੀ ਨਿੰਦਿਆ ਹੋਏਗੀ, ਪਰ ਉਲਟਾ ਉਹਨਾਂ ਨੂੰ ਸਤਿਗੁਰਾਂ ਦੇ ਚਰਨਾਂ ਤੇ ਝੁਕ ਝੁਕ ਕੇ ਨਮਸਕਾਰਾਂ ਕਰਨੀਆਂ ਪਈਆਂ, ਗੁਰੂ ਘਰ ਦੀ ਵਡਿਆਈ ਤੇ ਜਸ ਹੋਇਆ। ਫਿਰ ਗੁਰੂ ਹਰਰਾਏ ਸਾਹਿਬ ਮਹਾਰਾਜ ਜਿਹੜਾ ਉਹ ਦੁਆਬੇ ਦੇ ਇਲਾਕੇ ਵੱਲ ਸਤਿਗੁਰੂ ਪਾਤਸ਼ਾਹ ਇਥੋਂ ਡਰੌਲੀ ਭਾਈ ਕੀ ਵੱਲ ਪ੍ਰਚਾਰ ਵਿਖੇ ਵੀ ਜਾਂਦੇ ਹੈ। ਸਤਿਗੁਰੂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਆਪ ਜਾਂਦੇ ਨੇ, ਕਿਉਂਕਿ ਸਤਿਗੁਰੂ ਪਾਤਸ਼ਾਹ ਜਦੋਂ ਡਰੌਲੀ ਭਾਈ ਕੇ ਜਿਹੜਾ ਭਾਈ ਸਾਧੂ ਭਾਈ ਰੂਪਾ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜਲ ਛਕਾਉਣ ਦੀ ਸੇਵਾ ਕੀਤੀ ਸੀ, ਉਹਨਾਂ ਨੂੰ ਤ੍ਰਿਪਤ ਕਰਦੇ ਹੈ। ਉਸ ਤੋਂ ਬਾਅਦ ਮਹਿਰਾਜ ਦੀ ਧਰਤੀ ਤੇ ਸਤਿਗੁਰੂ ਚਰਨ ਪਾਉਂਦੇ ਹੈ, ਉੱਥੇ ਟਿਕਦੇ ਆ। ਤੇ ਉੱਥੋਂ ਦਾ ਇੱਕ ਚੌਧਰੀ ਸੀ ਕਾਲਾ, ਉਹਦੇ ਭਰਾ ਦੀ ਮੌਤ ਹੋ ਜਾਂਦੀ ਹੈ। ਭਰਾ ਦੀ ਮੌਤ ਹੋਣ ਕਰਕੇ ਉਹਦੇ ਜਿਹੜੇ ਭਰਾ ਸਨ, ਕਰਮਚੰਦ ਉਹਦਾ ਭਰਾ ਸੀ, ਉਹਦੇ ਦੋ ਪੁੱਤਰ ਸਨ। ਭਰਾ ਦੀ ਮੌਤ ਹੋ ਗਈ, ਉਸ ਤੋਂ ਬਾਅਦ ਉਹ ਪੁੱਤਰ ਇਹਨੇ ਲੈ ਲਏ, ਉਹਨਾਂ ਦੀ ਪਾਲਣਾ ਇਹ ਕਰਦਾ ਸੀ। ਸਮਾਂ ਪਿਆ, ਭਰਜਾਈ ਵੀ ਚਲੇ ਗਈ, ਭਰਾ ਭਰਜਾਈ ਚਲੇ ਗਏ, ਹੁਣ ਭਤੀਜਿਆਂ ਨੂੰ ਇਹ ਘਰ ਪਾਲਦਾ ਸੀ। ਘਰ ਵਾਲੀ ਬੜੀ ਕਰਖਤ ਸੁਭਾਅ ਦੀ ਸੀ ਇਸ ਕਾਲੇ ਖਾਨ ਦੀ।
ਉਹਨੇ ਆਪਣੇ ਪੁੱਤਰਾਂ ਨੂੰ ਤੇ ਚੰਗਾ ਖਵਾਉਣਾ, ਪਰ ਇਹਨਾਂ ਭਤੀਜਿਆਂ ਨਾਲ ਬੜਾ ਵਿਤਕਰਾ ਕਰਦੀ ਸੀ। ਇਹਨਾਂ ਨੂੰ ਪੇਟ ਭਰ ਰੋਟੀ ਵੀ ਨਾ ਦੇਣੀ, ਮਾੜੇ ਚੰਗੇ ਬੋਲ ਬਹੁਤ ਬੋਲਣੇ। ਇਹਨੂੰ ਪਤਾ ਲੱਗਾ ਵੀ ਗੁਰੂ ਹਰਰਾਏ ਸਾਹਿਬ ਮਹਾਰਾਜ ਇੱਥੇ ਮਹਾਰਾਜ ਆਏ ਹੈ। ਉਹਨੇ ਆਖਿਆ ਅੱਜ ਉੱਥੇ ਗੁਰੂ ਸਾਹਿਬ ਆਏ ਹੈ, ਲੰਗਰ ਚੱਲਦੇ ਆ, ਚੱਲ ਅੱਜ ਭਤੀਜਿਆਂ ਨੂੰ ਲੈ ਕੇ ਚੱਲਦਾ, ਕੰਮ ਸੋ ਕੰਮ, ਪੇਟ ਭਰ ਕੇ ਲੰਗਰ ਤੇ ਇਹ ਜਵਾਕ ਛਕ ਲੈਣਗੇ ਨਾ ਗੁਰੂ ਚਰਨਾਂ ਜਾ ਕੇ। ਉਹ ਸਤਿਗੁਰਾਂ ਦੀ ਹਜ਼ੂਰੀ ਲੈ ਕੇ ਆਇਆ ਦੋਨਾਂ ਬੱਚਿਆਂ ਨੂੰ, ਤੇ ਫੂਲ ਤੇ ਸੰਦਲ ਉਹਨਾਂ ਦਾ ਨਾਮ ਇਤਿਹਾਸ ਨੇ ਦੱਸਿਆ। ਉਹਨਾਂ ਦੋਹਾਂ ਭਤੀਜਿਆਂ ਨੂੰ ਨਾਲ ਲੈ ਕੇ ਆਇਆ ਤੇ ਜਦੋਂ ਦਰਸ਼ਨ ਕਰਨ ਦੀ ਵਾਰੀ ਆਈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਗੁਰੂ ਹਰਰਾਏ ਸਾਹਿਬ ਜੀ ਦੇ ਚਰਨਾਂ 'ਚ ਨਮਸਕਾਰ ਕੀਤੀ, ਹੱਥ ਜੋੜ ਕੇ ਇਹਦਾ ਰੋਣਾ ਨਿਕਲ ਗਿਆ। ਕਹਿਣ ਲੱਗਾ, ਪਾਤਸ਼ਾਹ ਕਿਰਪਾ ਕਰੋ, ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖੋ, ਭਰਾ ਮੇਰੇ ਦੀ ਭਰਜਾਈ ਦੀ ਮੌਤ ਹੋ ਗਈ ਹੈ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਆਪਣੇ ਪੁੱਤਰ ਜਾਣ ਕੇ ਪਾਲਦਾ, ਪਰ ਕਰਾਂ ਕੀ, ਪਰੇਸ਼ਾਨ ਬਹੁਤ ਆ, ਮੇਰੀ ਘਰਵਾਲੀ ਬੜੇ ਕਰਖਤ ਸੁਭਾਅ ਦੀ ਹੈ, ਇਹਨਾਂ ਬੱਚਿਆਂ ਨਾਲ ਬਹੁਤ ਮਾੜਾ ਵਿਵਹਾਰ ਕਰਦੀ ਹੈ, ਇੱਥੋਂ ਤੱਕ ਪੇਟ ਭਰ ਇਹਨਾਂ ਨੂੰ ਰੋਜੀ ਵੀ ਨਹੀਂ ਦਿੰਦੀ, ਖਾਣ ਨੂੰ ਵੀ ਨਹੀਂ ਦਿੰਦੀ, ਬਚਿਆ ਕੁਚਿਆ ਇਹਨਾਂ ਨੂੰ ਦੇ ਦਿੰਦੀ ਹੈ, ਵਿਚਾਰੇ ਖਾ ਕੇ ਸਬਰ ਕਰਦੇ ਹੈ। ਪਾਤਸ਼ਾਹ ਤੁਸੀਂ ਰਹਿਮਤਾਂ ਕਰੋ, ਇਹਨਾਂ ਬੱਚਿਆਂ ਨੂੰ ਅਸੀਸ ਬਖਸ਼ੋ। ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਆਖਿਆ, ਇਹ ਆਉਣ ਵਾਲੇ ਸਮੇਂ ਰਾਜ ਭਾਗ ਪ੍ਰਾਪਤ ਕਰਨਗੇ, ਇਹ ਆਉਣ ਵਾਲੇ ਰਾਜੇ ਹੋਣਗੇ। ਉਸ ਤੋਂ ਬਾਅਦ ਉਹ ਦੋਨੋਂ ਭਰਾ ਆਉਣ ਵਾਲੇ ਸਮੇਂ 'ਚ ਰਾਜੇ ਬਣੇ। ਜਦੋਂ ਇਹ ਅਸੀਸ ਸਤਿਗੁਰਾਂ ਨੇ ਦਿੱਤੀ, ਉਪਰੰਤ ਗੁਰੂ ਘਰ ਪੰਗਤ 'ਚ ਲੰਗਰ ਛਕਿਆ ਬਹਿ ਕੇ ਰੱਜ ਕੇ ਬੱਚਿਆਂ ਨੇ। ਸ਼ਾਮ ਨੂੰ ਘਰ ਗਏ। ਇਹਨੇ ਕਾਲੇ ਖਾਂ ਨੇ ਪ੍ਰਸੰਨ ਹੋ ਕੇ ਘਰ ਦੀ ਨੂੰ ਦੱਸਿਆ ਵੀ ਤੂੰ ਤੇ ਐਵੇਂ ਵਿਤਕਰਾ ਕਰਦੀ ਸਾਂ ਬੱਚਿਆਂ ਨਾਲ, ਅੱਜ ਮੈਂ ਗੁਰੂ ਕੀ ਗੋਦ ਖੜੇ, ਗੁਰੂ ਹਰਰਾਏ ਸਾਹਿਬ ਮਹਾਰਾਜ ਸੱਤਵੇਂ ਪਾਤਸ਼ਾਹ ਆਏ ਸਨ, ਉਹਨਾਂ ਨੇ ਅਸੀਸ ਬਖਸ਼ੀ ਤੇ ਆਉਣ ਵਾਲੇ ਰਾਜੇ ਹੋਣਗੇ। ਹੁਣ ਜਦੋਂ ਇਹ ਖਬਰ ਸੁਣੀ ਤੇ ਈਰਖਾ ਪੈਦਾ ਹੋ ਗਈ ਵੀ ਤੂੰ ਅੱਜ ਭਤੀਜਿਆਂ ਨੂੰ ਲਿਜਾ ਕੇ ਅਸੀਸ ਦਵਾਇਆ, ਆਪਣੇ ਪੁੱਤ ਕਿਉਂ ਨਾ ਲੈ ਕੇ ਗਿਆ। ਕਹਿਣ ਲੱਗੀ ਹੁਣ ਆਪਣੇ ਪੁੱਤਰਾਂ ਨੂੰ ਲੈ ਕੇ ਜਾ। ਅਗਲੇ ਦਿਨ ਧੱਕੇ ਨਾਲ ਉਹਨੇ ਆਪਣੇ ਪੁੱਤਰ ਦੇ ਕੇ ਨਾਲ ਤੋਰਿਆ ਕਾਲੇ ਖਾਂ ਨੂੰ ਤੇ ਸਤਿਗੁਰਾਂ ਦੀ ਸ਼ਰਨ ਵਿੱਚ ਲੈ ਕੇ ਆਇਆ ਤੇ ਆਖਿਆ, ਪਾਤਸ਼ਾਹ ਇਹ ਮੇਰੇ ਬੱਚੇ ਐ, ਕੱਲ ਤੁਸੀਂ ਮੇਰੇ ਭਤੀਜਿਆਂ ਨੂੰ ਅਸੀਸ ਬਖਸ਼ੀ ਤੇ ਘਰ ਵਿੱਚ ਝਗੜਾ ਪੈਦਾ ਹੋ ਗਿਆ, ਘਰ ਵਾਲੀ ਫੇਰ ਝਗੜਾ ਕਰਦੀ ਹੈ ਵੀ ਤੂੰ ਇਹਨਾਂ ਨੂੰ ਅਸੀਸ ਦਵਾ ਕੇ ਲਿਆ। ਤੇ ਹਜ਼ੂਰ ਨੇ ਫਿਰ ਅਸੀਸ ਇਹ ਦਿੱਤੀ, ਆਖਿਆ ਵੀ ਅੰਨ ਜਲ ਦੀ ਕਮੀ ਇਹਨਾਂ ਦੇ ਜੀਵਨ 'ਚ ਨਹੀਂ ਹੋਏਗੀ, ਇਹ ਰਲ ਕੇ ਉਹਨਾਂ ਦੇ ਨਾਲ ਰਾਜ ਭਾਗ ਦਾ ਨਿੱਘ ਇਹ ਵੀ ਮਾਣਨਗੇ। ਤੋ ਸਮਾਂ ਪਾ ਕੇ ਉਹ ਰਾਜ ਭਾਗ ਦੇ ਮਾਲਕ ਬਣੇ। ਤੋ ਸਤਿਗੁਰੂ ਇੰਨੇ ਰਹਿਮ ਦੇ ਲਈ ਗਰੀਬਾਂ ਨੂੰ ਗਲ ਲਾਉਣ ਵਾਲੇ, ਜਿਨ੍ਹਾਂ ਦਾ ਆਸਰਾ ਕੋਈ ਨਹੀਂ, ਅਨਾਥਾਂ ਦਾ ਆਸਰਾ, ਕਿਉਂਕਿ ਗੁਰੂ ਨਾਥ ਹੈ, ਇਹ ਮੇਰੇ ਮਾਲਕ ਦਾ ਦਰ ਐਸਾ ਹੈ, ਇਹ ਨਿਥਾਵਿਆਂ ਦਾ ਥਾਨ ਹੈ, ਨਿਧਰਿਆਂ ਦੀ ਧਿਰ ਹੈ, ਜਿਹਦਾ ਕੋਈ ਆਸਰਾ ਨਹੀਂ। ਇਸ ਦਰ ਤੇ ਆ ਕੇ ਜਿਹੜਾ ਅਰਦਾਸ ਕਰਦਾ ਹੈ, ਮੈਂ ਤਾਨ ਦੀਬਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੇਰਾ ਸਾਈਂ ਰਹਿਮਤਾਂ ਨਾਲ ਨਿਵਾਜਦਾ ਹੈ ਜਿਹੜਾ ਭਾਵ ਨਾਲ ਇਸ ਦਰ ਤੇ ਆ ਜਾਂਦਾ ਹੈ। ਫਿਰ ਸਤਿਗੁਰਾਂ ਦਾ ਆਨੰਦ ਕਾਰਜ ਹੁੰਦਾ ਹੈ। ਹਜ਼ੂਰ ਦੇ ਦੋ ਫਰਿਆਦ ਨੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ ਤੇ ਛੋਟੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ।
ਤੋ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ ਗੁਰੂ ਘਰ ਵਿੱਚ ਇਹ ਸੇਵਾ ਨਿਭਾਉਂਦੇ ਸਨ, ਗੁਰੂ ਕੀ ਚਰਨ ਸ਼ਰਨ ਵਿੱਚ ਪਲੇ, ਬੜੀ ਗੁਰਮਤਿ ਦੇ ਧਾਰਨੀ ਸਨ, ਬੜੀ ਸਮਝ ਸੀ, ਬੜੇ ਅਕਲ ਲਤੀਫ ਸਨ, ਬੜੇ ਸਿਆਣੇ ਸਨ। ਇੱਧਰ ਦਿੱਲੀ ਦੇ ਤਖਤ ਤੋਂ ਜਦੋਂ ਔਰੰਗਜ਼ੇਬ ਬਹਿੰਦਾ ਹੈ, ਉਹਨੇ ਇੱਕ ਚਿੱਠੀ ਭੇਜੀ ਦਰਬਾਰ ਵਿਖੇ ਕੀਰਤਪੁਰ ਸਾਹਿਬ ਕਿ ਸਾਡੇ ਕੁਝ ਸ਼ੰਕੇ ਨੇ, ਉਹਨਾਂ ਨੂੰ ਨਿਵਰਤ ਕੀਤਾ ਜਾਏ, ਕੁਝ ਸਿੱਖ ਭੇਜੋ ਜਿਹੜੇ ਸਾਡੇ ਸ਼ੰਕਿਆਂ ਨੂੰ ਨਿਵਰਤ ਕਰਨ। ਇਹ ਸਮੇਂ-ਸਮੇਂ ਚਿੱਠੀ ਆਉਂਦੀ ਰਹੀ। ਜਿਸ ਸਮੇਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸੁਭਾਇਮਾਨ ਸਨ, ਉਸ ਵੇਲੇ ਅਕਬਰ ਬਾਦਸ਼ਾਹ ਵੱਲੋਂ ਉਸ ਵੇਲੇ ਵੀ ਚਿੱਠੀ ਆਈ ਸੀ ਕਿ ਸਤਿਗੁਰਾਂ ਨੇ ਭਾਈ ਜੇਠਾ ਜੀ ਨੂੰ ਭੇਜਿਆ ਸੀ, ਜੋ ਬਾਅਦ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਬਣੇ। ਉਹਨਾਂ ਨੇ ਜਾ ਕੇ ਗੁਰਮਤਿ ਦੀ ਐਸੀ ਸਫਲ ਵਿਆਖਿਆ ਕੀਤੀ ਸੀ ਕਿ ਉਸ ਵੇਲੇ ਜਿਹੜਾ ਇਹ ਬਾਦਸ਼ਾਹ ਸੀ ਮੁਤਾਸਿਰ ਹੋ ਕਰਕੇ ਆਪ ਚੱਲ ਕੇ ਗੋਇੰਦ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਦੇ ਚਰਨਾਂ 'ਚ ਆਇਆ ਸੀ ਅਕਬਰ ਬਾਦਸ਼ਾਹ। ਤੇ ਉਹਨੇ ਆਖਿਆ ਸੀ ਮੈਂ ਗੁਰੂ ਘਰ ਦੇ ਨਾਂ ਜਗੀਰ ਲਾਉਣਾ। ਤੋ ਉਸ ਵੇਲੇ ਉਹ ਮੁਤਾਸਿਰ ਹੋ ਕੇ ਆਇਆ ਸੀ ਗੁਰੂ ਘਰ ਦੀ ਵਿਚਾਰਧਾਰਾ ਤੋਂ। ਤੋ ਅੱਜ ਔਰੰਗਜ਼ੇਬ ਨੇ ਇਹ ਚਿੱਠੀ ਭੇਜੀ ਵੀ ਸਾਡੇ ਕੁਝ ਸ਼ੰਕੇ ਨੇ, ਉਹਨਾਂ ਨੂੰ ਨਿਵਰਤ ਕੀਤਾ ਜਾਏ। ਉਸ ਸਮੇਂ ਸਤਿਗੁਰਾਂ ਨੇ ਯੋਗ ਜਾਣਦਿਆਂ ਹੋਇਆਂ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ ਨੂੰ ਭੇਜਿਆ। ਇਹ ਦਿੱਲੀ ਵਿਖੇ ਜਾਂਦੇ ਆ। ਉੱਥੇ ਜਾ ਕੇ ਕਈ ਦਿਨ ਦਰਬਾਰ ਚੱਲਦਾ, ਕੋਈ ਇੱਕ ਦਿਨ ਦੀ ਬਾਤ ਨਹੀਂ ਹੈ। ਹਰ ਰੋਜ਼ ਉਹਨਾਂ ਦੇ ਦਰਬਾਰੀ ਪੰਡਤ, ਦਰਬਾਰੀ ਮੌਲਾਣੇ ਇਕੱਠੇ ਹੁੰਦੇ ਆ। ਉਹਦੇ ਵਿੱਚ ਗੁਰਮਤਿ ਦੀ ਇਹੋ ਜਿਹੀ ਵਿਆਖਿਆ ਕਰਦੇ ਬਾਬਾ ਰਾਮ ਰਾਏ ਕਿ ਸਾਰੇ ਲੋਕ ਦੰਗ ਰਹਿ ਜਾਂਦੇ ਆ ਵੀ ਨੌਜਵਾਨ ਬੱਚਾ ਹੈ, ਇੰਨੀ ਗੁਰਮਤਿ ਦੀ ਤਾਲੀਮ ਕਿ ਕੋਈ ਵੀ ਜਿਹੜਾ ਸਵਾਲ ਕਰਦਾ ਉਹਨੂੰ ਨਿਰਉੱਤਰ ਕਰ ਦਿੰਦੇ ਆ। ਬੜੀ ਵਾਹ ਵਾਹ ਹੋਈ, ਬੜਾ ਮਾਨ ਸਨਮਾਨ ਮਿਲਿਆ। ਹਰ ਰੋਜ਼ ਦਰਬਾਰ ਲੱਗਦਾ, ਉਹਦੇ 'ਚ ਵਿਚਾਰ ਚਰਚਾ ਹੁੰਦੀ ਕੋਈ ਘੰਟਾ ਦੋ, ਤੇ ਬਾਬਾ ਰਾਮ ਰਾਏ ਜੀ ਦੀ ਬੜੀ ਜੈ ਜੈਕਾਰ ਹੋਈ। ਜਦੋਂ ਪੰਜ ਚਾਰ ਦਿਨ ਲੰਘੇ ਤੇ ਅੱਜ ਉਹਨਾਂ ਨੇ ਸਾਜ਼ਿਸ਼ ਦੇ ਤਹਿਤ ਇਹ ਸਵਾਲ ਕੀਤਾ ਬਾਬਾ ਰਾਮ ਰਾਏ ਜੀ ਨੂੰ, ਕਿਉਂਕਿ ਜਦੋਂ ਜਾਣ ਲੱਗੇ ਸੀ ਨਾ, ਸਤਿਗੁਰਾਂ ਦੇ ਚਰਨਾਂ 'ਚ ਹੱਥ ਜੋੜ ਕੇ ਅਰਦਾਸ ਕੀਤੀ, ਪਾਤਸ਼ਾਹ ਮੇਰੀ ਸਮਰੱਥਾ ਨਹੀਂ ਹੈ ਮੈਂ ਦਿੱਲੀ ਦਰਬਾਰ ਵਿਖੇ ਜਾ ਕੇ ਜਵਾਬ ਦੇ ਸਕਾਂ, ਆਪ ਮਿਹਰ ਦਾ ਹੱਥ ਰੱਖਿਓ, ਮੇਰੇ ਤੇ ਲਾਜਪਤ ਰੱਖਿਓ। ਤੇ ਸਤਿਗੁਰਾਂ ਨੇ ਆਖਿਆ ਕਿ ਗੁਰੂ ਸਾਹਿਬਾਨ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਥ ਕਰਨਾ, ਗੁਰੂ ਰਸਨਾ ਤੇ ਆਪ ਵਰਤੇਗਾ। ਜੇ ਗੁਰੂ ਕੀ ਬਖਸ਼ਿਸ਼ ਦਾ ਲੜ ਪਕੜ ਕੇ ਅਰਥ ਕਰੋਗੇ ਤੇ ਗੁਰੂ ਆਪ ਵਰਤੇਗਾ, ਜੇ ਗੁਰੂ ਕੀ ਬਖਸ਼ਿਸ਼ ਦਾ ਪੱਲਾ ਛੱਡ ਕੇ ਅਕਲ ਵਰਤੋਗੇ ਤੇ ਗੁਰੂ ਕਦੀ ਸਾਥ ਨਹੀਂ ਦੇਗਾ। ਐਸਾ ਹੀ ਹੋਇਆ। ਬਾਬਾ ਰਾਮ ਰਾਏ ਜੀ ਨੂੰ ਉਹਨਾਂ ਨੇ ਸਵਾਲ ਕੀਤਾ ਕਿ ਜਿਹੜੀ ਆਸਾ ਕੀ ਵਾਰ ਪਾਵਨ ਬਾਣੀ ਪੜ੍ਹੀ ਜਾਂਦੀ ਹੈ, ਉਹਦੇ 'ਚ ਬਚਨ ਹੈ ਕਿ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਇਹਦੇ ਅਰਥ ਕੀ ਨੇ? ਘੜ ਭਾਂਡੇ ਇੱਟਾਂ ਕੀਆਂ, ਜਲ ਦੀ ਕਰੇ ਪੁਕਾਰ, ਜਲ ਜਲ ਰੋਵੈ ਬਪੁੜੀ, ਝੜ ਝੜ ਪਵੈ ਅੰਗਿਆਰ, ਨਾਨਕ ਜਿਨ ਕਰਤੈ ਕਾਰਨ ਕੀਆ, ਸੋ ਜਾਣੈ ਕਰਤਾਰ। ਪੁੱਛਿਆ ਇਹਦੇ ਅਰਥ ਕੀ ਹੈ? ਹੁਣ ਇੱਥੇ ਜੇ ਤੇ ਗੁਰੂ ਕੀ ਬਖਸ਼ਿਸ਼ ਨਾਲ ਅਰਥ ਸਹੀ ਕਰ ਦਿੰਦੇ, ਸ਼ਾਇਦ ਗੁਰੂ ਕੀ ਰਹਿਮਤ ਤੇ ਬਖਸ਼ਿਸ਼ ਦੇ ਪਾਤਰ ਬਣ ਜਾਂਦੇ। ਇਹਨਾਂ ਨੇ ਆਪਣੀ ਅਕਲ ਵਰਤੀ, ਆਖਿਆ ਬੜੇ ਦਿਨ ਹੋ ਗਏ ਦਰਬਾਰ 'ਚ ਬੜਾ ਮਾਣ ਸਨਮਾਨ ਮਿਲ ਰਿਹਾ ਹੈ, ਜੇ ਮੈਂ ਅਰਥ ਸਹੀ ਕਰ ਦਿੱਤੇ ਕਿਤੇ ਐਸਾ ਨਾ ਹੋਵੇ ਮੇਰੀ ਜਿਹੜੀ ਇੱਜ਼ਤ ਬਣੀ ਸਾਰਾ ਕੁਝ ਚਲਾ ਜਾਏ। ਆਪਣੀ ਅਕਲ ਵਰਤੀ ਤੇ ਉੱਥੇ ਇਹ ਗੱਲ ਕਹੀ ਕਿ ਇੱਥੇ ਮਿੱਟੀ ਮੁਸਲਮਾਨ ਕੀ ਨਹੀਂ ਹੈ, ਬੇਈਮਾਨ ਕੀ ਹੈ, ਲਿਖਾਰੀ ਦੀ ਭੁੱਲ ਹੈ। ਮੁਸਲ ਦੀ ਥਾਂ ਬੇਈ ਕੀਤਾ। ਤੇ ਜਦੋਂ ਸਤਿਗੁਰਾਂ ਨੂੰ ਇਸ ਗੱਲ ਦੀ ਖਬਰ ਮਿਲੀ ਕਿ ਤੁਹਾਡੇ ਬੱਚੇ ਨੇ gurbani ਦਾ ਨਿਰਾਦਰ ਕੀਤਾ। ਵੇਖੋ ਗੁਰੂ ਹਰਰਾਏ ਸਾਹਿਬ ਮਹਾਰਾਜ ਕਿੰਨਾ ਬਾਣੀ ਦਾ ਸਤਿਕਾਰ ਕਰਦੇ, ਭਾਵੇਂ ਆਪ ਸਤਿਗੁਰਾਂ ਨੇ ਬਾਣੀ ਉਚਾਰਨ ਨਹੀਂ ਕੀਤੀ, ਪਰ ਉਹਨਾਂ ਦੇ ਬੋਲ ਨੇ ਕਿ ਜਿਨ ਪੈ ਬਾਣੀ ਅਦਬ ਨ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਸਤਿਗੁਰੂ ਕਹਿੰਦੇ ਉਹ ਸਾਡਾ ਸਿੱਖ ਹੀ ਨਹੀਂ ਹੈ ਜਿਹਨੂੰ ਬਾਣੀ ਦਾ ਅਦਬ ਤੇ ਸਤਿਕਾਰ ਨਹੀਂ। ਇੱਕ ਵਾਰ ਦੀ ਸਾਖੀ ਆਉਂਦੀ ਹੈ ਕਿ ਸਿੱਖ ਸੰਗਤਾਂ gurbani ਨੂੰ ਪੜ੍ਹਦੀਆਂ ਆ ਰਹੀਆਂ ਸਨ ਕੀਰਤਨ ਰੂਪ ਵਿੱਚ, ਕੀਰਤਨ ਕਰਦੀਆਂ ਗਲ ਢੋਲਕੀ ਪਾ ਕੇ ਸੰਗਤਾਂ ਆਉਂਦੀਆਂ ਸਨ, ਉਹਨਾਂ ਵੇਲੇ ਤੁਰਦੀਆਂ ਹੋਈਆਂ ਤੇ ਸੰਗਤਾਂ ਕੀਰਤਨ ਰੂਪ ਬਾਣੀ ਪੜ੍ਹਦੀਆਂ ਆ ਰਹੀਆਂ ਸਨ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਉੱਤੇ ਚੁਬਾਰੇ 'ਚ ਲੰਮੇ ਪਏ ਸਨ। ਜਦੋਂ ਥੱਲੇ ਕੀਰਤਨ ਦੀ ਆਵਾਜ਼ ਸੁਣੀ ਸੰਗਤਾਂ ਦੀ, ਉਬੜਵਾਏ ਉੱਠੇ ਥੱਲੇ ਆਉਣ ਵਾਸਤੇ ਤੇ ਗੋਡਾ ਟਕਰਾ ਗਿਆ ਮੰਜੇ ਦੇ ਪਾਵੇ ਨਾਲ, ਗੋਡੇ 'ਚੋਂ ਖੂਨ ਆਉਣ ਲੱਗ ਪਿਆ। ਪਰ ਹਜ਼ੂਰ ਛੇਤੀ ਕਾਹਲੀ ਨਾਲ ਥੱਲੇ ਉਤਰ ਆਏ ਸੰਗਤ ਦੇ ਸਤਿਕਾਰ ਲਈ ਵੀ ਸੰਗਤ ਥੱਲੇ ਬਾਣੀ ਪੜ੍ਹ ਰਹੀ ਤੇ ਮੈਂ ਉੱਤੇ ਸੁੱਤਾ, ਬਾਣੀ ਦਾ ਨਿਰਾਦਰ ਹੈ। ਉਬੜਵਾਏ ਉੱਠੇ ਤੇ ਗੋਡਾ ਟਕਰਾ ਗਿਆ। ਜਦੋਂ ਥੱਲੇ ਸੰਗਤਾਂ ਵਿੱਚ ਆਏ, ਸਤਿਕਾਰ ਲਈ ਮਿਲੇ ਸੰਗਤਾਂ ਨੂੰ, ਤੇ ਸਿੱਖਾਂ ਨੇ ਪੁੱਛਿਆ ਪਾਤਸ਼ਾਹ ਗੋਡੇ 'ਚੋਂ ਖੂਨ ਆ ਰਿਹਾ, ਕੀ ਕਾਰਨ? ਹਜ਼ੂਰ ਨੇ ਆਖਿਆ ਸੰਗਤਾਂ ਬਾਣੀ ਪੜ੍ਹ ਰਹੀਆਂ ਸਨ, ਅਸੀਂ ਉੱਤੇ ਆਰਾਮ 'ਚ ਆਵਾਜ਼ ਆਈ, ਅਸੀਂ ਆਖਿਆ ਧੁਰ ਕੀ ਬਾਣੀ ਦਾ ਨਿਰਾਦਰ ਹੈ, ਵੀ ਸਿੱਖ ਥੱਲੇ ਬਾਣੀ ਪੜ੍ਹ ਰਹੇ, ਅਸੀਂ ਚੁਬਾਰੇ 'ਚ ਉੱਤੇ ਸੁੱਤੇ ਹਾਂ। ਆਖਿਆ ਉਬੜਵਾਏ ਉੱਠੇ, ਗੋਡਾ ਟਕਰਾ ਗਿਆ ਮੰਜੇ ਦੇ ਪਾਵੇ ਨਾਲ, ਇਸ ਕਰਕੇ ਖੂਨ ਆਉਣ ਲੱਗ ਪਿਆ। ਤੇ ਸਿੱਖਾਂ ਨੇ ਆਖਿਆ ਪਾਤਸ਼ਾਹ ਆਪ ਤੇ ਗੁਰਤਾ ਗੱਦੀ ਦੇ ਮਾਲਕ ਹੋ, ਤੁਹਾਡੀ ਜੋਤ ਨੇ ਬਾਣੀ ਉਚਾਰਨ ਕੀਤੀ ਹੈ, ਤੁਸੀਂ ਬਾਣੀ ਦੇ ਸਤਿਕਾਰ ਲਈ ਸਰੀਰ ਦੀ ਸੱਟ ਖਾ ਲਈ। ਹਜ਼ੂਰ ਨੇ ਆਖਿਆ ਬਾਣੀ ਵਾਸਤੇ ਜੇ ਮਨ ਦੀ ਸੱਟ, ਅੰਦਰੂਨੀ ਸੱਟ ਵੀ ਖਾਣੀ ਪਈ ਤੇ ਆਖਿਆ ਉਹ ਵੀ ਖਾਵਾਂਗੇ, ਪਰ ਬਾਣੀ ਦਾ ਸਤਿਕਾਰ ਪਹਿਲਾਂ ਹੈ। ਇੱਕ ਅੱਖਰ ਬਦਲਿਆ ਉਹਨਾਂ ਨੇ ਬਾਣੀ ਦਾ, ਮੁਸਲ ਦੀ ਥਾਂ ਬੇਈ ਕੀਤਾ ਤੇ ਹਜ਼ੂਰ ਨੇ ਪ੍ਰਵਾਨ ਨਹੀਂ ਕੀਤਾ। ਆਖਿਆ ਰਾਮ ਰਾਏ ਨੂੰ ਕਹਿ ਦਿਓ ਜਿੱਧਰ ਵੀ ਥਾਂ ਮਿਲਦੀ ਚਲਾ ਜਾਏ, ਅੱਜ ਤੋਂ ਇਹਦਾ ਸਾਡਾ ਸੰਬੰਧ ਕੋਈ ਨਹੀਂ। ਹਜ਼ੂਰ ਨੇ ਆਖਿਆ ਸਰੀਰ ਦੀ ਸੱਟ ਕਿੱਧਰ ਰਹੀ, ਜੇ ਅੰਦਰ ਦੀ ਸੱਟ ਖਾਣੀ ਪਏ ਖਾਵਾਂਗੇ। ਇਹ ਸੱਟ ਖਾਧੀ, ਪੁੱਤਰ ਨੂੰ ਨਕਾਰਿਆ ਉਹਨਾਂ ਨੇ। ਆਖਿਆ ਅੱਜ ਤੋਂ ਗੁਰੂ ਨਾਨਕ ਦੇ ਘਰ ਤੁਹਾਡੀ ਥਾਂ ਕੋਈ ਨਹੀਂ, ਤੁਸੀਂ ਧੁਰ ਕੀ ਬਾਣੀ ਦਾ ਨਿਰਾਦਰ ਕੀਤਾ ਹੈ। ਤੇ ਉਸ ਤੋਂ ਬਾਅਦ ਬਾਬੇ ਰਾਮ ਰਾਏ ਚਾਹੀਦਾ ਤੇ ਇਹ ਸੀ ਸਤਿਗੁਰਾਂ ਤੋਂ ਕੀਤੀ ਭੁੱਲ ਦੀ ਖਿਮਾ ਮੰਗਦਾ, ਪਰ ਉਲਟਾ ਇਹ ਔਰੰਗਜ਼ੇਬ ਕੋਲ ਚਲਾ ਗਿਆ। ਕਹਿਣ ਲੱਗਾ ਜੀ ਮੈਨੂੰ ਮੇਰਾ ਬਣਦਾ ਹੱਕ ਨਹੀਂ ਮਿਲਿਆ। ਉਸ ਵੇਲੇ ਉਹਨੇ ਗੜਵਾਲ ਰਿਆਸਤ ਦਿੱਤੀ, ਇਹ ਦੇਹਰਾਦੂਨ ਜਾ ਕੇ ਵਸੇ। ਦੂਨ ਕਹਿੰਦੇ ਨੇ ਪਹਾੜੀ ਦੇ ਵਿਚਲੇ ਇਲਾਕੇ ਨੂੰ, ਤੇ ਡੇਰਾ ਉੱਥੇ ਜਾ ਕੇ ਬਾਬੇ ਰਾਮ ਰਾਏ ਨੇ ਬਣਾਇਆ, ਜਿੱਥੋਂ ਸ਼ਹਿਰ ਦਾ ਨਾਮ ਦੇਹਰਾਦੂਨ ਬਣਿਆ। ਭਾਵ ਇਹ ਗੁਰੂ ਘਰ ਤੋਂ ਬੇਮੁਖ ਹੋ ਗਿਆ। ਇਧਰ ਸਤਿਗੁਰਾਂ ਨੇ ਅੱਗੇ ਫਿਰ ਗੁਰਤਾ ਗੱਦੀ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਬਖਸ਼ਿਸ਼ ਕੀਤੀ। ਤੋ ਸਰਵਰ ਕੌਨਨ ਗੁਰ ਕਰਤਾ ਗੁਰੂ ਹਰਰਾਏ ਸਾਹਿਬ ਮਹਾਰਾਜ, ਜਿਨ੍ਹਾਂ ਨੇ ਬੇਅੰਤ ਬਖਸ਼ਿਸ਼ਾਂ ਤੇ ਰਹਿਮਤਾਂ ਵਰਤਾ ਕਰਕੇ ਮਨੁੱਖਤਾ ਦਾ ਭਲਾ ਤੇ ਪਰ ਉਪਕਾਰ ਕੀਤਾ। ਗੁਰੂ ਨਾਨਕ ਦੇ ਘਰ ਦੀ ਸੱਤਵੀਂ ਜੋਤ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।